ਸੰਗਤ ਨੂੰ ਅਪੀਲ ਹੋਰ ਕਰਦੇ ਜੀ ਤੁਹਾਡੇ ਥਰੂ ਜ਼ਿਆਦਾ ਸਾਨੂੰ ਨਾ ਬੰਦਿਆਂ ਦੀ ਜ਼ਿਆਦਾ ਲੋੜ ਆ ਜੀ, ਰਾਤ ਨੂੰ ਕਈ ਵਾਰ ਦਿੱਕਤ ਹੋ ਜਾਂਦੀ ਹੈ ਜੀ।
ਮੈਂ ਇਹ ਕਰਦਾ, ਅਸੀਂ ਵਰਕਰ, ਅਸੀਂ ਯੂਥ ਅਕਾਲੀ ਦੇ ਮੁੰਡੇ ਭੇਜ ਦਿੰਦੇ ਹੈ।
ਬਿਲਕੁਲ ਸਰ,
ਤੁਸੀਂ ਜਿਹੜਾ ਕੋਈ ਸਮਾਨ ਲੈਣਾ ਤੁਸੀਂ ਲੈ ਲਓ ਯਾਰ।
ਠੀਕ ਹੈ ਸਰ, ਧੰਨਵਾਦ ਜੀ।
ਜੇ ਤੁਸੀਂ ਦੱਸੋ ਕਹੋਗੇ ਨਾ, ਮੈਂ ਟਰੈਕਟਰ ਵੀ ਭੇਜ ਦੂੰਗਾ ਕਾਫੀ 200-400 ਤੇ ਨਾਲੇ ਵੱਡੀ ਮਸ਼ੀਨਾਂ। ਜੇ ਆਪਾਂ ਜੇ ਉਹ ਨਹੀਂ ਕਰਦੇ, ਆਪਾਂ ਕਰ ਦਈਏ ਯਾਰ, ਆਪਾਂ ਹੀ ਕਰ ਆਪਾਂ ਹੀ ਕਰ।
ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਜੀ, ਤੁਸੀਂ ਸਾਡੇ ਕੋਲ ਇੱਥੇ ਪਹੁੰਚੇ ਖਬਰਸਾਰ ਲੈਣ ਆਏ। ਜਿਵੇਂ ਕਿ ਆਪਾਂ ਜਾਣਦੇ ਹਾਂ ਜੀ, ਇਹ ਸਾਡਾ ਜੀ ਰੋਪੜ ਜ਼ਿਲ੍ਹੇ ਦਾ ਆਖਰੀ ਪਿੰਡ ਪੈਂਦਾ ਜੀ ਫੱਸੇ ਪਿੰਡ, ਤੇ ਇੱਥੇ ਤੱਕ ਸਰਕਾਰ ਦੀਆਂ ਸਕੀਮਾਂ ਪਹੁੰਚਦੀਆਂ ਪਹੁੰਚਦੀਆਂ ਵੈਸੇ ਮੁੱਕ ਹੀ ਜਾਂਦੀਆਂ ਨੇ ਜੀ। ਅੱਜ ਤੱਕ ਸਾਨੂੰ ਕਿਸੇ ਨੇ ਨਹੀਂ ਇੱਥੇ ਆ ਕੇ ਪੁੱਛਿਆ। ਪਿਛਲੇ 4-5 ਸਾਲਾਂ ਤੋਂ ਅਸੀਂ ਸਰਕਾਰ ਨੂੰ ਗੁਹਾਰਾਂ ਲਗਾ ਰਹੇ ਹਾਂ ਵੀ ਇਹ ਜਿਹੜਾ ਦਰਿਆ ਦੀ ਕੰਡੀਸ਼ਨ ਬਹੁਤ ਖਰਾਬ ਆ, ਵੀ ਇੱਥੇ ਕਿਸੇ ਵੀ ਟਾਈਮ ਹਾਲਾਤ ਖਰਾਬ ਹੋ ਸਕਦੇ ਆ। ਤੇ ਮਤਲਬ 2-3 ਸਾਲਾਂ ਤੋਂ ਅਸੀਂ ਇਹ ਮਿਹਨਤ ਕਰ ਰਹੇ ਹਾਂ, ਪਰ ਕਿਸੇ ਨੇ ਸਾਡੀ ਸੁਣੀ ਨਹੀਂ ਜੀ। ਜੇ ਕੋਈ ਕੰਮ ਕਰਨ ਆਇਆ ਵੀ ਆ ਜੀ, ਤਾਂ ਆਪਣੀ ਮਰਜ਼ੀ ਨਾਲ ਆਪਣੇ ਹਿਸਾਬ ਨਾਲ ਕੰਮ ਕਰ ਗਿਆ, ਉਹਦਾ ਸਾਨੂੰ ਕੋਈ ਫਾਇਦਾ ਨਹੀਂ ਹੋਇਆ ਹੈਗਾ। ਜਿਹੜੀ ਹੁਣ ਮੇਨ ਠੋਕਰ ਸੀਗੀ ਜੀ ਪਿੰਡ ਦੀ, ਜਿਹਨੇ ਹੁਣ ਤੱਕ ਪਿੰਡ ਨੂੰ ਬਚਾ ਕੇ ਰੱਖਿਆ ਸੀ, ਸਭ ਤੋਂ ਪਹਿਲਾਂ ਉਹ ਗਿਰੀ ਹੈ ਜੀ। ਉਦੋਂ ਬਾਅਦ ਗਿਰਦੇ ਗਿਰਦੇ ਜੀ ਅੱਗੇ ਢਾਹ ਲੱਗਦੀ ਆ ਰਹੀ ਹੈ। ਤੇ ਇਹਦਾ ਇਲਾਕੇ ਦੀ ਸੰਗਤ ਦਾ ਮੈਂ ਤੁਹਾਡੇ ਚੈਨਲਾਂ ਦੇ ਰਾਹੀਂ ਬਹੁਤ ਬਹੁਤ ਧੰਨਵਾਦ ਕਰਦਾ ਚਾਹੁੰਦਾ। ਅਸੀਂ ਸਾਰੀ ਉਮਰ ਤੁਹਾਡਾ ਦੇਣ ਨਹੀਂ ਦੇ ਸਕਦੇ, ਤੁਸੀਂ ਆ ਕੇ ਸਾਨੂੰ ਬਚਾ ਲਿਆ। ਪਰ ਜਿਹੜਾ ਪ੍ਰਸ਼ਾਸਨ ਦੇ ਵੱਲੋਂ ਜਿਹੜੇ ਪ੍ਰਬੰਧ, ਨਿਕੰਮੇ ਪ੍ਰਬੰਧ ਮੈਂ ਕਹੂੰਗਾ ਕੀਤੇ ਗਏ ਸੀਗੇ, ਉਹਨਾਂ ਨੇ ਸਾਨੂੰ ਮਾਰ ਦੇਣਾ ਸੀਗਾ ਜੀ।
Chamkaur Sahib ਹਲਕਾ ਹੈ, ਉੱਥੇ ਫਸਿਆ ਬੰਦ ਕਿਹਾ ਜਾਂਦਾ ਹੈ, ਉੱਥੇ ਖੜਾ ਹੈ। ਪੂਰੀ ਰਾਤ ਨੂੰ ਤਾਂ ਇੱਥੇ ਬੜਾ ਪੈਨਿਕ ਵੀ ਹੋ ਗਿਆ ਸੀ ਕਿ ਆਹ ਟੁੱਟਣ ਵਾਲਾ ਸੀ, ਪਰ ਮੈਂ ਵਧਾਈ ਦੇਣਾ ਚਾਹਣਾ ਸਾਰੀ ਸੰਗਤ ਨੂੰ। ਦੇਖੋ, ਸੰਗਤ 24 ਘੰਟੇ ਲੱਗੀ ਇੱਥੇ ਪੂਰੀ, ਇੱਥੇ ਸਾਰੇ ਇਲਾਕੇ 'ਚ। ਮੈਂ ਸਰਪੰਚ ਸਾਹਿਬ ਜਿਹੜਾ ਸਾਰੀ ਟੀਮ ਲੈ ਕੇ ਬੈਠੇ ਆ, ਇੱਥੋਂ ਦੇ ਸਰਪੰਚ ਆ ਜਿਹੜੀ ਕੋਆਰਡੀਨੇਟ ਕਰ ਰਿਹਾ। ਮੈਂ ਇਹਨਾਂ ਨੂੰ ਪੁੱਛਿਆ ਸੀ ਕਿ ਕਿਸ ਕਿਸ ਦੀ ਲੋੜ ਹੈ, ਉਹਨਾਂ ਨੂੰ ਮੈਨ ਪਾਵਰ ਦੀ ਵੀ ਲੋੜ ਹੈ ਕਿ ਜਿਹੜੇ ਨਾਲ ਦੇ ਹਲਕੇ ਹੈ, ਜੇ ਉੱਥੋਂ ਦੇ ਨੌਜਵਾਨ ਇੱਥੇ ਆ ਕੇ ਮਦਦ ਕਰਨ। ਤੇ ਮੈਂ ਸਮਰਾਲਿਆਂ ਨੂੰ ਤਾਂ ਕਹਿਤਾ ਕਿ ਤੁਸੀਂ ਆਪਣੇ 400-500 ਮੁੰਡਾ ਇੱਥੇ, ਕਿਉਂਕਿ ਇੱਥੇ 24 ਘੰਟੇ ਕੰਮ ਕਰਨਾ ਚੱਲਣਾ ਹੈ। ਆਹ ਤਾਂ ਇਹਨਾਂ ਦੀ ਹਿੰਮਤ ਹੈ ਕਿ ਆ ਬਚਾ ਲਿਆ। ਦੇਖੋ, ਸਾਰਾ ਭਰ ਲਿਆ ਉਹਨਾਂ ਨੇ। ਸੋ ਹੋਰ ਵੀ ਕਿਸੇ ਚੀਜ਼ ਦੀ ਲੋੜ ਹੈ ਪਰਮਜੀਤ, ਕਿਸੇ ਦੀ ਕਮੀ ਨਾ ਛੱਡੀ।
ਸਰ, ਪੰਜਾਬ ਵਿੱਚ ਹੋਰ ਥਾਵਾਂ ਤੁਸੀਂ ਦੌਰਾ ਕੀਤਾ ਵਾ, ਉੱਥੇ ਉੱਥੇ ਕੀ ਹਾਲਾਤ ਨੇ?
ਬਹੁਤ ਬੁਰੇ ਹਾਲਤ ਹੈ, ਮੀਂਹ ਰੁਕ ਨਹੀਂ ਰਿਹਾ। ਖਾਸ ਕਰਕੇ ਸੁਲਤਾਨਪੁਰ ਲੋਧੀ ਏਰੀਆ, ਉੱਥੇ ਵੀ ਬਹੁਤ ਬੁਰਾ ਹਾਲ ਹੈ। ਗੁਰਦਾਸਪੁਰ। ਮੈਂ ਸਰਕਾਰ ਬਾਰੇ ਕੁਝ ਨਹੀਂ ਕਹਿ ਸਕਦਾ, ਹੁਣ ਲੋਕੀ ਆਪ ਜਾਣਦੇ ਆ। ਆਪਾਂ ਮੈਂ ਦੱਸੋ, ਪ੍ਰਬੰਧ ਸਾਰੇ ਫੇਲ ਹੋ ਗਏ, ਸਰਕਾਰ ਫੇਲ ਹੋਈ, ਇਹਦੀ ਹੁਣ ਜ਼ਿਕਰ ਕਰਨ ਦਾ ਕੋਈ ਫਾਇਦਾ ਨਹੀਂ ਹੈ। ਆਪਾਂ ਸਭ ਹੁਣ ਜੇ ਮੈਂ ਸਾਰੇ ਪੰਜਾਬੀਆਂ ਨੂੰ ਬੇਨਤੀ ਕਰਦਾ, ਦੇਖੋ, ਪੰਜਾਬ ਨੂੰ ਇਕੱਲਾ ਪੰਜਾਬ ਹੀ ਬਚਾਊਗਾ।
ਦੁੱਖ ਹੈ ਕਿ ਨਾ ਸੈਂਟਰ ਤੇ ਕੋਈ ਮਦਦ ਆਈ ਹੈ ਤੇ ਨਾ ਸੂਬੇ ਵਾਲੀ ਸਰਕਾਰ ਤੇ ਹੈ। ਮੈਂ ਸਾਰੇ ਪੰਜਾਬੀਆਂ ਨੂੰ ਬੇਨਤੀ ਕਰਦਾ, ਖਾਸ ਕਰਕੇ ਪੰਜਾਬ ਦੀ ਇੰਡਸਟਰੀ ਨੂੰ। ਹੁਣ ਜਿਵੇਂ ਲੋਕ ਆਪਣੇ ਆਪ ਤੇਲ ਪਾ ਰਹੇ, ਵਿਚਾਰੇ ਗਰੀਬ ਹੈ, ਪਹਿਲੇ ਤਾਂ ਉਹਨਾਂ ਫਸਲਾਂ ਤਬਾਹ ਹੋ ਗਈਆਂ, ਫਿਰ ਆਪਣਾ ਖਰਚਾ ਕਰ ਰਹੇ ਆ, ਉਹਦੇ ਬਾਅਦ ਕੋਈ ਮਦਦ ਆਪਣੇ ਲੋਕ ਜਿਹਨੇ ਸੰਸਥਾ ਹੋ ਗਿਆ, ਸਾਡੇ ਵਰਕਰ ਲੱਗੇ ਆ, ਕਰ ਰਹੇ ਆ, ਪਰ ਇਹਨਾਂ ਨੂੰ ਵੱਡੇ ਪੱਧਰ ਤੇ ਸਪੋਰਟ ਦੀ ਲੋੜ ਹੈ। ਤੇ ਮੈਂ ਕਹਿੰਦਾ ਜੇ ਇੱਥੇ ਕੋਈ ਆ ਕੇ ਜਿਹੜੀ ਇੰਡਸਟਰੀ ਹੈ, ਘੱਟ ਤੋਂ ਘੱਟ ਜਿਵੇਂ ਤਰਪਾਲਾਂ ਦੀ ਲੋੜ ਹੈ, ਚਾਰੇ ਦੀ ਲੋੜ ਹੈ, ਜੇ ਡੀਜ਼ਲ ਦੀ ਲੋੜ ਹੈ, ਤੇ ਜਿੰਨਾ ਤੱਕ ਤੁਸੀਂ ਆਹ ਨਹੀਂ ਕਰਦੇ ਤੇ ਫਿਰ ਫਾਇਦਾ ਨਹੀਂ ਹੈ। ਤੇ ਮੈਂ ਸਾਰਿਆਂ ਨੂੰ ਪੰਜਾਬੀਆਂ ਨੂੰ ਬੇਨਤੀ ਕਰਦਾ, ਆਪਾਂ ਹੁਣ ਝਾਕੀਏ ਨਾ ਸੈਂਟਰ ਤਰਫ ਜਾਂ ਪੰਜਾਬ ਸਰਕਾਰ ਤਰਫ, ਆਪਾਂ ਆਪਣੀ ਜ਼ਿੰਮੇਵਾਰੀ ਸਮਝ ਕੇ ਆਪਾਂ ਆਪਣੇ ਆਪ ਨੂੰ ਬਚਾ ਲਈਏ ਕਿ ਜੇ ਉਡੀਕਦੇ ਰਹੇ ਤੇ ਹੋਰ ਵੱਡਾ ਨੁਕਸਾਨ ਨਾ ਰਹੇ।
ਬਾਦਲ ਸਾਹਿਬ, ਪਿੰਡ ਦੇ ਲੋਕ ਕਹਿੰਦੇ ਮਾਈਨਿੰਗ ਬੜੀ ਹੋਈ ਹੈ ਇਸ ਜਗ੍ਹਾ ਤੋਂ, ਤਾਂ ਕਰਕੇ ਅਜਿਹੇ ਹਾਲਾਤ ਬਣ ਗਏ ਕਹਿੰਦੇ।
ਦੇਖੋ, ਜਿਹੜੇ ਇਹਨਾਂ ਦੇ ਜਿਹੜੇ ਐਮਐਲਏ ਬਣੇ ਆ ਨਾ, ਉਹ ਜ਼ਿੰਦਗੀ 'ਚ ਪਹਿਲੀ ਵਾਰ ਉਹਨਾਂ ਨੇ ਸਰਕਾਰ ਦੇਖੀ ਹੈ ਤੇ ਧੱਕਾਸ਼ਾਹੀ ਕਰੀ ਜਾਂਦੇ ਆ। ਆਹ ਸਾਰਾ ਨੁਕਸਾਨ ਮਾਈਨਿੰਗ ਕਰਕੇ। ਮੈਂ ਸਰਪੰਚ ਸਾਹਿਬ ਨਾਲ ਪੁੱਛ ਰਿਹਾ ਸੀ ਰਾਹ 'ਚ ਕਿ ਇੱਥੇ ਕੀ ਕਰਦੇ ਮਾਈਨਿੰਗ ਵਾਲੇ, ਜਮਾਂ ਬੰਨ੍ਹ ਦੇ ਨਾਲ ਨਾਲ ਪੱਟੀ ਜਾਂਦੇ ਆ, ਉਹਦੇ ਨਾਲ ਮੂਵਮੈਂਟ ਸਾਰੀ ਜਿਹੜੀ ਫਲੋ ਹੈ ਆਪਣੇ ਦਰਿਆ ਦਾ, ਉਹ ਸਾਰਾ ਚੇਂਜ ਹੋ ਜਾਂਦਾ ਹੈ ਤੇ ਆਹ ਸਾਰਾ ਟੁੱਟ ਜਾਂਦਾ।
ਬਿਲਕੁਲ ਬਿਲਕੁਲ ਹੋ ਰਹੀ ਹੈ ਜੀ, ਮਾਈਨਿੰਗ ਨਾਲ ਹੀ ਹੋਇਆ ਜੀ ਸਾਰਾ।
ਤੇ ਮੈਂ ਅੱਜ ਇਹਨਾਂ ਨੂੰ ਆਹ ਵੀ ਕਿਹਾ ਸੀ ਕਿ ਪ੍ਰਮਾਤਮਾ ਮਿਹਰ ਕਰੇ, ਆਪਣੀ ਸਰਕਾਰ ਹੋਏ, ਆ ਜਿੰਨੇ ਵੀ ਆ ਬੰਦ ਹੈ, ਅਸੀਂ ਸਰਕਾਰ ਆਪਣੀ ਆ ਜੇ, ਸੀਮੈਂਟ ਕੰਕਰੀਟ ਦੇ ਬਣਾਵਾਂਗੇ ਪੱਕੇ, ਆ ਮਿੱਟੀ ਵਾਲੇ ਨਹੀਂ ਚੱਲ ਸਕਦੇ, ਪੱਕੇ ਬੰਦ ਬਣਾ ਕੇ ਮੇਰਾ ਟੌਪ ਪ੍ਰਾਇਓਰਟੀ ਆਪਣੀ ਸਰਕਾਰ ਦੀ ਹੋਊਗੀ, ਆ ਜਿੰਨੇ ਦਰਿਆ ਟੱਪਦੇ ਆ ਇੱਥੇ ਪੱਕੇ ਬੰਦ ਬਣਾਏ ਜਾਣ।
ਬਾਦਲ ਸਾਹਿਬ, ਇੱਕ ਜਿਹੜਾ ਫਿਰੋਜ਼ਪੁਰ ਦੇ ਵਿੱਚ ਕੱਲ ਸੀਐਮ ਦੀ ਵੀਡੀਓ ਵਾਇਰਲ ਹੋ ਰਹੀ ਆ, ਉਹਦੇ ਬਾਰੇ ਕੋਈ ਪ੍ਰਤੀਕਰਮ?
ਯਾਰ, ਮੈਂ ਹੁਣ ਉਹਦੇ ਬਾਰੇ ਕੁਝ ਨਹੀਂ ਕਹਿਣਾ, ਦੱਸਾਂ ਕੀ ਹੈ ਹੁਣ, ਪਰ ਸ਼ਰਮ ਆਉਂਦੀ ਹੈ ਕਿ ਅਜਿਹੇ ਡਰਾਮੇ ਨਹੀਂ ਕਰਨੇ ਚਾਹੀਦੇ।
ਤੇ ਮੈਂ ਧੰਨਵਾਦ ਕਰਦਾ ਸਾਡੇ ਪਾਰਟੀ ਪ੍ਰਧਾਨ ਸੁਖਬੀਰ ਸਿੰਘ ਜੀ ਬਾਦਲ ਜੀ ਦਾ, ਜਿਨ੍ਹਾਂ ਨੇ ਕੱਲ ਦੋ ਤਿੰਨ ਵੀਡੀਓ ਇੱਥੇ ਦੀਆਂ ਵਾਇਰਲ ਹੋਈਆਂ ਸੀ, ਉਸ ਤੋਂ ਬਾਅਦ ਮੇਰੇ ਨਾਲ ਸੰਪਰਕ ਕੀਤਾ ਤੇ ਕਿਹਾ ਵੀ ਮੈਂ ਬੰਨ੍ਹ ਤੇ ਜਾਣਾ ਚਾਹੁੰਦਾ। ਅੱਜ ਉਹ ਆਏ ਨੇ, ਉਹਨਾਂ ਨੇ ਮਾਲੀ ਮਦਦ ਵੀ ਕੀਤੀ ਆ, ਗਾਹਾਂ ਤੋਂ ਸਾਡੀ ਡਿਊਟੀ ਵੀ ਲਾਈ ਆ ਵੀ ਪੱਕੇ ਤੌਰ ਤੇ ਇੱਥੇ ਕੈਂਪ ਲੈ ਕੇ ਬੰਦੇ ਲੈ ਕੇ ਬੈਠੋ ਤੇ ਕਿਸੇ ਵੀ ਕਿਸਮ ਦੀ ਇਹਨਾਂ ਨੂੰ ਅੱਗੇ ਲੋੜ ਪੈਂਦੀ ਆ, ਚਾਹੇ ਡੀਜ਼ਲ ਦੀ ਹੋਵੇ, ਤਰਪਾਲਾਂ ਦੀ ਹੋਵੇ, ਦਵਾਈਆਂ ਦੀ ਹੋਵੇ, ਕੋਈ ਉਹਨਾਂ ਨੂੰ ਲੋੜ ਹੋਵੇ ਤਾਂ ਉਹਦੇ ਲਈ ਮੈਂ ਇਹਨਾਂ ਦੇ ਸਿੱਧਾ ਸੰਪਰਕ 'ਚ ਹਾਂ। ਸਰਪੰਚ ਸਾਹਿਬ ਨੂੰ ਨੰਬਰ ਵੀ ਦੇਤਾ ਤੇ ਰੋਜ਼ਾਨਾ ਅਸੀਂ ਇੱਥੇ ਡਿਊਟੀ ਵੀ ਦੇਵਾਂਗੇ, ਜੋ ਪਾਰਟੀ ਵੱਲੋਂ ਹੁਕਮ ਲੱਗਿਆ ਤਨਦੇਹੀ ਨਾਲ ਨਿਭਾਵਾਂਗੇ ਤੇ ਆਸ ਕਰਦੇ ਹਾਂ ਪਰਮਾਤਮਾ ਅੱਗੇ ਕਿ ਇਹ ਜਿਹੜਾ ਪ੍ਰਕੋਪ ਜਿਹੜਾ ਹੁਣ ਚੱਲ ਰਿਹਾ ਸਮੁੱਚੇ ਪੰਜਾਬ ਤੇ, ਜਲਦੀ ਪੰਜਾਬੀਆਂ ਨੂੰ ਤੋਂ ਛੁਟਕਾਰਾ ਮਿਲੇ।